ਵੀਡੀਓ ਬਣਾ ਲੈਣਾ ਤੁਹਾਡੀ ਫਿਰ ਯਾਰ।
ਬਣਾ ਲਾ, ਕੋਈ ਚੱਕਰ ਨਹੀਂ, ਵੀਡੀਓ ਬਣਾ ਲਾ।
ਆਹ ਕਾਹਦੇ ਵਾਸਤੇ ਲਾਇਆ ਬੋਰਡ ਇਹ ਉਰੇ?
ਇਹ ਭਰਾ।
ਤੂੰ ਉਰੇ ਕਾਹਤੇ ਲਾਇਆ? ਇਹਦੀ ਵੀ ਬਣਾ ਲਾ ਨਾ ਵੀਰੇ।
ਆਹ ਤਾਂ ਮੈਂ ਬਣਾ ਲਿਆ, ਲੈ।
ਖੜਾ, ਇਹਦੀ ਵੀ ਬਣਾ ਤੂੰ ਉੱਥੋਂ ਜਾ ਐ ਕਰ, ਇਹਦੀ ਵੀ ਬਣਾ ਲੈ ਨਾ, ਕਿੱਥੇ
ਬਣਾ ਲਿਆ ਮੈਨੇ, ਠੀਕ ਹੈ। ਬਣਾ ਰਿਹਾ ਆ। ਖੜੇ ਨੇ ਤਿੰਨ, ਆ ਖੜੇ ਨੇ। ਇਹਨਾਂ ਦਾ ਵੀ ਕੱਟ ਬਾ ਕੱਟੋ ਨਾਲ।
ਪਰਚੀ ਕੱਟੂਗੀ।
ਮੈਂ ਤਾਂ ਇੱਕ ਮਿੰਟ ਵਾਸਤੇ ਲਾ ਕੇ ਗਿਆ ਉਰੇ।
ਇੱਕ ਮਿੰਟ ਬਾਅਦ
ਇੱਕ ਮਿੰਟ ਵਾਸਤੇ ਲਾ ਕੇ ਗਿਆ। ਮੇਰੇ ਨਾਲ ਮੇਰੀ ਚਾਬੀ ਕਿਵੇਂ ਖੋਈ ਆ ਤੈਨੇ? ਪਹਿਲਾਂ ਚਾਬੀ ਦੇ ਇੱਧਰ।
ਚਾਬੀ ਫੋਨ ਨੂੰ ਤੇਰੀ।
ਕਿੰਨਾ ਚਲਾਣਾ ਬਣਦਾ ਤੁਹਾਡਾ? ਕੀ ਕਾਹਦਾ ਕਾਹਦੀ ਪਰਚੀ?
ਪਰਚੀ ਆ ਵੀਹ ਰੁਪਏ ਦੀ।
ਇੱਥੇ ਵੀਹ ਰੁਪਏ ਦੀ।
ਮੈਂ ਨੀਚੇ ਲਾਈ ਨਹੀਂ ਮੋਟਰਸਾਈਕਲ, ਇੱਕ ਮਿੰਟ ਵਾਸਤੇ ਲਾ ਕੇ ਗਿਆ।
ਲਾਇਆ ਪਰਾਂ ਲਾ ਤੂੰ।
ਉਹ ਫਿਰ ਆਹ ਬੋਰਡ ਕਾਹਦੇ ਵਾਸਤੇ ਲਾਇਆ ਤੁਹਾਨੇ?
ਇਹਨੂੰ ਚੰਗੀ ਤਰ੍ਹਾਂ।
ਆ ਕੀ ਲਿਖਿਆ? No long term parking zone, no long term, no long term ਹੁੰਦਾ ਦੋ ਮਿੰਟ ਲੌਂਗ ਟਰਮ। ਉਹ ਤਾਂ ਉੱਥੇ ਲੱਗੀ ਹੈ, ਉਹ ਕਿੱਥੇ ਲੱਗੀ ਹੈ?
ਉਹਦੀ ਵੀ ਬਣਾ ਉਰੇ ਉਰੇ ਟਾਈਮ ਪੀਸ ਲਾਇਆ।
ਇਹਨੂੰ ਹਟਾਓ ਫਿਰ।
ਟਾਈਮ ਪੀਸ ਲਾਇਆ ਤਾਂ ਉਰੇ ਵੀ ਦੋ ਮਿੰਟ ਲਾ ਕੇ ਗਿਆ ਤੂੰ। ਪੰਦਰਾਂ ਵੀਹ ਮਿੰਟ ਹੋ ਗਏ ਤੈਨੂੰ।
ਪੰਦਰਾਂ ਧੱਕੇ ਸਿਰੇ ਹੈ ਹੋ ਗਏ ਤੁਹਾਡੇ ਵੱਲੋਂ।
ਤੈਨੂੰ ਕਿਵੇਂ ਵੀਹ ਮਿੰਟ ਹੋ ਗਏ?
ਆ ਮੋਬਾਈਲ ਥੱਲੇ ਕਰ ਤੈਨੂੰ ਮੈਂ ਇੱਕ ਗੱਲ
ਤੈਨੂੰ ਕਿਵੇਂ ਵੀਹ ਮਿੰਟ ਹੋ ਗਏ?
ਹੱਥ ਨਾ ਲਾ ਮੈਨੂੰ, ਪਿੱਛੇ ਹੋ ਯਾਰ।
ਕੋਈ ਨਾ ਕੋਈ ਨਾ, ਬਣਾ ਲੈ।
ਬਣਦੇ ਨੇ ਤੁਹਾਡੇ ਯਾਰ, ਵੀਹ ਰੁਪਏ ਬਣਦੇ ਨੇ ਨਾ ਲੈ।
ਪੂਰੇ ਗਲਤ ਪਾਰਕਿੰਗ ਕਰ ਰਹੇ ਆ।
ਫਿਰ ਡਰਾਮਾ ਕਾਹਦੇ ਵਾਸਤੇ ਕਰ ਰਹੇ ਆ? ਉਹ ਪਹਿਲਾਂ ਪੈਸੇ ਚੱਕ ਦੇ, ਥੱਲੇ ਪੈਸੇ ਗਿਰ ਗਏ।
ਉਹ ਚੱਕ ਲੈ।
ਲੈ ਫੜ ਆਪਦੇ ਵੀਹ ਰੁਪਏ।
ਉਹ ਚੱਕ ਲੈ।
ਧੱਕਾ ਕਰਨਾ ਬੰਦ ਕਰੋ, ਤੁਹਾਡੀ ਵੀਡੀਓ।
ਕਾਹਦਾ ਧੱਕਾ ਕਰ ਲਿਆ? ਕਾਹਦਾ ਧੱਕਾ?
ਚਾਬੀ ਕਿੰਨੇ ਕੱਢੀ ਨੇ ਮੇਰੀ?
ਕਿਹਨੇ ਚਾਬੀ ਕੱਢੀ?
ਆਏ ਨੇ ਕੱਢੀ।
ਚਾਬੀ ਤਾਂ ਤੇਰੇ ਹੱਥ 'ਚ ਹੈ।
ਮੇਰੇ ਕੋਲ ਵੀਡੀਓ ਪਈ ਐ, ਚਾਬੀ ਅੱਜ ਪਈ ਐ।
ਉਹ ਤੇਰੇ ਬਥੇਰੇ ਆਉਂਦੇ ਨੇ ਵੀਡੀਓ ਬਣਾਉਣ ਦੇ।
ਹਾਂ ਠੀਕ ਐ, ਤੇਰੀ ਤਾਂ ਵੀਡੀਓ ਪਈ, ਲੈ ਫਿਰ।